ਬਲਵੰਤ ਗਾਰਗੀ ਦਾ ਲਿਖਿਆ ਨਾਵਲ-ਕੱਕਾ ਰੇਤਾ, ਭਾਗ ਨੌਵਾਂ। ਗਰਮੀਆਂ ਵਿੱਚ ਦੁਪਹਿਰ ਦੇ ਗਿਆਰਾਂ ਵਜੇ ਸਕੂਲੋਂ ਛੁੱਟੀ ਹੁੰਦੀ। ਸਾਰੇ ਮੁੰਡੇ ਛੁੱਟੀ ਦੀ ਘੰਟੀ ਸੁਣਦਿਆਂ ਹੀ ਚੀਕਾਂ ਮਾਰਦੇ ਕਮਰਿਆਂ ਵਿੱਚੋਂ ਨਿਕਲ ਆਉਂਦੇ ਤੇ ਸਿਰ ਉੱਤੇ ਫੱਟੀਆਂ ਤੇ ਬਸਤੇ ਰੱਖੀ ਘਰਾਂ ਨੂੰ ਤੁਰ ਪੈਂਦੇ। ਰਸਤੇ ਵਿੱਚ ਜਿਹੜੀ ਕੋਈ ਅੰਬੀ ਦੀ ਗੁਠਲੀ, ਟੀਨ ਦਾ ਡੱਬਾ ਜਾਂ ਗੰਨੇ ਦਾ ਬੂਝੜ ਮਿਲਦਾ ਤਾਂ ਉਸ ਨੂੰ ਠੇਡੇ ਮਾਰਦੇ ਹੋਏ ਘਰ ਲਿਆਉਂਦੇ। ਮੈਨੂੰ ਗਿੱਟਿਆਂ ਤੀਕਰ ਕਾਲੇ ਬੂਟਾਂ ਦਾ ਬੜਾ ਚਾਅ ਸੀ, ਕਿਉਂਕਿ ਇਹਨਾਂ ਨਾਲ ਪੈਰਾਂ ਉੱਤੇ ਸੱਟ-ਫੇਟ ਲੱਗਣ ਦਾ ਕੋਈ ਡਰ ਨਹੀਂ ਸੀ ਰਹਿੰਦਾ ਅਤੇ ਮੈਂ ਨਿੱਡਰ ਹੋ ਕੇ ਹਰ ਚੀਜ਼ ਨੂੰ ਆਪਣੇ ਬੂਟ ਦੀ ਨੋਕ ਨਾਲ ਸੁੰਘ ਸਕਦਾ ਸੀ। ਇਹਨਾਂ ਉੱਤੇ ਪਾਲਸ਼ ਕਰਨਾ ਇਤਨਾ ਹੀ ਬੇਫ਼ਾਇਦਾ ਸੀ ਜਿੰਨਾ ਅੰਨ੍ਹੇ ਟੋਭੇ ਵਿੱਚ ਸਾਬਣ ਮਲ ਕੇ ਨਹਾਉਣਾ। ਜੇਠ-ਹਾੜ੍ਹ ਦੀ ਧੁੱਪ, ਤੇਜ਼ ਧੁੱਪ ਵਿੱਚ ਜਦ ਕੰਧਾਂ ਕੋਲੇ ਤੀਕ ਦੁਪਹਿਰੇ ਨਾਲ ਭੱਠ ਵਾਂਗ ਤਪਣ ਲੱਗ ਜਾਂਦੇ, ਮੇਰੀ ਮਾਂ ਭਰੂੰਗੜੇ ਉੱਤੇ ਪੱਖੀ ਝੱਲਦੀ-ਝੱਲਦੀ ਸੌਂ ਜਾਂਦੀ। ਮੈਂ ਕੁਰਸੀ ਉੱਤੇ ਸੌਣ ਦਾ ਯਤਨ ਕਰਦਾ ਬੈਠਾ ਰਹਿੰਦਾ, ਪਰ ਨੀਂਦ ਨਾ ਪੈਂਦੀ। ਮੈਨੂੰ ਪਤਾ ਸੀ ਕਿ ਰੱਲੋ ਦੀ ਹਵੇਲੀ ਪਿੱਛੇ ਟੇਕੂ ਸੌਣ ਨੀਂਦ ਰੀਠੇ ਖੇਡ ਰਹੇ ਸਨ। ਉਹਨਾਂ ਦਾ ਰੌਲਾ, ਉਹਨਾਂ ਦਾ ਹਾਸਾ ਖਾਮੋਸ਼ ਦੁਪਹਿਰੇ ਵਿੱਚ ਮੈਨੂੰ ਚੰਗੀ ਤਰ੍ਹਾਂ ਸੁਣਦਾ। ਤੇਲਾ ਤੇਲਾ। ਮੇਰੀ ਮਿੱਤ ਐ, ਚੌਂਕੀ ਭਰਦੇ। ਸਭਨਾਂ ਦੇ ਲਾਲਚਾ ਦੇਣ ਵਾਲੇ ਸ਼ਬਦ ਸੁਣਦੇ, ਪਰ ਕੈਦੀ ਵਾਂਗ ਬੱਧਾ ਜ਼ਾਲਮ ਆਗਿਆ ਨਾਲ ਨੂੜਿਆ ਹੋਇਆ ਬੈਠਾ ਰਹਿੰਦਾ। ਰਤਾ ਜਿਹੀ ਹਿੱਲਣ-ਜੁਲਣ ਨਾਲ ਵੀ ਮਾਂ ਬੁੜਬੁੜਾ ਕਰਕੇ ਉੱਠਦੀ, "ਵੇ ਕੀ ਕਰਦਾ ਏਂ, ਸਵਾਲ ਕੱਢੇ ਐ ਕਿ ਨਹੀਂ?" ਮੈਂ ਫਿਰ ਅਲਜੈਬਰੇ ਦੀ ਕਿਤਾਬ ਦੇ ਅੱਖਰਾਂ ਨੂੰ ਦੇਖਣ ਲੱਗ ਪੈਂਦਾ, ਸਲੇਟ ਨੂੰ ਘੜੀ-ਮੁੜੀ ਸਾਫ਼ ਕਰਦਾ ਤੇ ਇਹਨਾਂ ਸਵਾਲਾਂ ਦੇ ਕੱਢਣ ਵਿੱਚ ਰੁੱਝਿਆ ਰਹਿੰਦਾ, ਜਿਨ੍ਹਾਂ ਦਾ ਮੈਨੂੰ ਕੁਝ ਵੀ ਪਤਾ ਨਹੀਂ ਸੀ ਚੱਲਦਾ। ਕੋਹਲੂ ਦੇ ਬਲਦ ਵਾਂਗ ਜਿਹੜਾ ਅੱਖਾਂ ਉੱਤੇ ਖੋਪੇ ਚਾੜ੍ਹੀ ਆਪਣੇ ਕੰਮ ਦੀ ਵਿਧੀ ਜਾਣੇ ਬਾਝੋਂ ਪਲ-ਪਲ ਘਾਣੀ ਦੇ ਆਲੇ-ਦੁਆਲੇ ਭੌਂਦਾ ਰਹਿੰਦਾ ਹੈ। ਪਰ ਕਦੇ-ਕਦੇ ਜਦੋਂ ਦੁਪਹਿਰੇ ਵੇਲੇ ਮੇਰੀ ਮਾਂ ਕੱਤਣ ਜਾਂਦੀ ਤਾਂ ਕਿਸੇ ਨਿਆਣੇ ਦੀ ਮਰਗ ਉੱਤੇ ਪੱਲਾ ਪਾਉਣ ਜਾਂਦੀ ਜਾਂ ਖੁੱਲ੍ਹੀ ਛੁੱਟੀ ਮਿਲਦੀ, ਮੈਂ ਆਪਣੇ ਡੱਬੇ ਵਿੱਚੋਂ ਰੀਠਿਆਂ ਦੀ ਲੱਪ ਭਰ ਕੇ ਦੋ-ਦੋ ਪੌੜੀਆਂ ਹੁੰਦਾ ਹੋਇਆ ਝੱਟ ਖਾੜੇ ਵਿੱਚ ਪਹੁੰਚ ਜਾਂਦਾ। ਫਿਰ ਗਰਮੀ, ਦੁਪਹਿਰਾਂ, ਅੱਗਾ-ਪਿੱਛਾ ਕਿਸੇ ਚੀਜ਼ ਦੀ ਸੁੱਧ ਨਾ ਰਹਿੰਦੀ। ਰੀਠਿਆਂ ਵਿੱਚ ਜੁਟਿਆ ਹੋਇਆ ਮੇਰਾ ਦਿਲ ਸਭਨਾਂ ਚੀਜ਼ਾਂ ਨੂੰ ਭੁੱਲ ਜਾਂਦਾ। ਜਦ ਟੇਕੂ ਹਾਰ ਜਾਂਦਾ ਤਾਂ ਉਸ ਨੂੰ ਕੋਈ ਵੀ ਰੀਠਾ ਉਧਾਰ ਨਾ ਦਿੰਦਾ ਤਾਂ ਉਹ ਰੋਡੀ ਪਿੱਟਣ ਲੱਗ ਪੈਂਦਾ। ਕਈ ਵਾਰੀ ਕੁੱਤੀ ਉੱਤੇ ਬੈਠ ਜਾਂਦਾ, ਕਿਸੇ ਦੇ ਦੋ-ਚਾਰ ਰੀਠੇ ਚੁੱਕ ਕੇ ਦੌੜ ਜਾਂਦਾ। ਕਿਸੇ ਦੀ ਹਿੰਮਤ ਨਾ ਪੈਂਦੀ ਕਿ ਖੇਡ ਜਾਰੀ ਰੱਖੇ। ਉਹ ਇਤਨਾ ਰੋਲੀ ਤੇ ਲੜਾਕਾ ਸੀ ਕਿ ਸਭ ਉਸ ਤੋਂ ਡਰਦੇ ਸਨ। ਕੋਈ ਉਸ ਨਾਲ ਝਗੜਾ ਸਹੇੜਨਾ ਪਸੰਦ ਨਹੀਂ ਸੀ ਕਰਦਾ। ਹਮੇਸ਼ਾ ਟੇਕੂ ਹੀ ਹੁੰਦਾ ਜਿਹੜਾ ਇਸ ਖੇਡ ਵਿੱਚ ਭੰਗ ਪਾਉਂਦਾ। ਜੇ ਜਿੱਤ ਜਾਂਦਾ ਤਾਂ ਇਸ ਲਈ ਹਟ ਜਾਂਦਾ ਕਿ ਹੋਰ ਖੇਡਿਆ ਤਾਂ ਹਾਰ ਜਾਵਾਂਗਾ, ਲਾ ਲਓ ਜ਼ੋਰ, ਨਹੀਂ ਖੇਡਦਾ।
ਜੇ ਹਾਰ ਜਾਂਦਾ ਤਾਂ ਇਸ ਲਈ ਨਾ ਖੇਡਣ ਦਿੰਦਾ ਕਿ ਉਸ ਕੋਲ ਰੀਠੇ ਨਹੀਂ ਹਨ। ਜਦੋਂ ਉਹ ਨਹੀਂ ਖੇਡਦਾ ਤਾਂ ਹੋਰ ਕਿਸੇ ਨੂੰ ਕੀ ਹੱਕ ਸੀ ਕਿ ਉਸ ਦੀ ਹਵੇਲੀ ਪਿੱਛੇ ਕੁੱਤੀਆਂ ਪੁੱਟ-ਪੁੱਟ ਖੇਡੇ। ਰੋਜ਼ ਦੁਪਹਿਰ ਵੇਲੇ ਅਮੀ ਚੰਦ ਬਰਫ਼ ਦੀ ਸੰਦੂਖੜੀ ਚੁੱਕੀ ਆਪਣੀ ਮੋਟੀ ਘੱਗੀ ਆਵਾਜ਼ ਨਾਲ ਹੋਕਾ ਦਿੰਦਾ ਹੋਇਆ ਲੰਘਦਾ, "ਮਲਾਈ ਦੀ ਬਰਫ਼।" ਜਦੋਂ ਕਦੀ ਮੈਂ ਪੈਸੇ ਦੀ ਬਰਫ਼ ਲੈਂਦਾ ਤਾਂ ਟੇਕੂ ਦੁਆਲੇ ਹੋ ਜਾਂਦਾ, "ਅੰਮੀ ਚੰਦ, ਮੈਨੂੰ ਵੀ ਚਖਾ।" ਅੰਮੀ ਚੰਦ ਇਸ ਤੋਂ ਪਿੱਛਾ ਛੁਡਾਉਣ ਖਾਤਰ ਪੱਤੇ ਉੱਤੇ ਬਰਫ਼ ਦੀ ਇੱਕ ਬਰੀਕ ਕਾਤਰ ਰੱਖ ਦਿੰਦਾ। ਟੇਕੂ ਇਸ ਪੱਤੇ ਨੂੰ ਮੇਰੇ ਬਰਫ਼ ਖਾ ਚੁੱਕਣ ਦੇ ਅੱਧੇ ਘੰਟੇ ਪਿੱਛੋਂ ਤੀਕ ਚੱਟਦਾ ਰਹਿੰਦਾ। ਉੜਾਂ ਤੇ ਸ਼ਿਕਲੀਗਰਾਂ ਦੀਆਂ ਤੀਵੀਆਂ ਛੱਜ ਛਾਨਣੀ, ਕੜਛੇ ਤੇ ਖੁਰਪੇ ਵੇਚਣ ਲਈ ਆਉਂਦੀਆਂ। ਇਹਨਾਂ ਦੇ ਨਾਲ ਕਾਲੇ ਕਲੋਟੇ ਦੋ ਮੁੰਡੇ ਵੀ ਹੁੰਦੇ। ਜਦੋਂ ਉਹ ਬਾਗੀ ਪਾਉਂਦੇ ਤਾਂ ਗਲੀ ਦੇ ਸਾਰੇ ਨਿਆਣੇ ਇਕੱਠੇ ਹੋ ਜਾਂਦੇ। ਅਖੀਰ ਵਿੱਚ ਮੇਰੀ ਤਾਈ ਘੂਰ ਕੇ ਸਭਨਾਂ ਨੂੰ ਹਟਾ ਦਿੰਦੀ, "ਕਿਉਂ ਡੰਡ ਪਾਈ ਏ? ਹੋਇਆ ਇੱਕ ਵਾਰ, ਦੋ ਵਾਰ। ਬੂਬਣੀਆਂ ਨੇ ਜਵਾਕਾਂ ਨੂੰ ਲੁੱਟਣ ਦਾ ਕੀ ਢੰਗ ਲੱਭਿਆ ਏ? ਦੋ ਰੋਟੀਆਂ ਮੱਥੇ ਮਾਰੋ ਤੇ ਹਟਾਓ ਇਸ ਕੁੜੀੜ ਨੂੰ।" ਜਦੋਂ ਕੋਈ ਕੋਈ ਬਾਂਦਰ ਜਾਂ ਰਿੱਛ ਦਾ ਖੇਡਾ ਪਾਉਣ ਵਾਲਾ ਆ ਜਾਂਦਾ ਤਾਂ ਮੁਹੱਲੇ ਦੀ ਜ਼ਿੰਦਗੀ ਵਿੱਚ ਸਾਹ ਆ ਜਾਂਦਾ। ਮੈਂ ਪੂਰੇ ਰਿੱਛ ਦਾ ਜ਼ਿਆਦਾ ਸ਼ੌਕੀਨ ਸਾਂ। ਜਿਤਨਾ ਉਹ ਨਾਸਾਂ ਫੁਲਾ ਕੇ ਜ਼ਿਆਦਾ ਅੜਾਉਂਦਾ ਤੇ ਬੁੱਕਦਾ, ਓਨਾ ਹੀ ਮੇਰੇ ਵਿੱਚ ਬੇਸ਼ਰਮੀ ਸਰਨਾਟ ਦੀ ਆਵਾਜ਼ ਜ਼ਿਆਦਾ ਕੁਤਕੁਤਾੜੀਆਂ ਕੱਢਦੀ ਤੇ ਮੇਰੀ ਹਿੱਕੜੀ ਵਿੱਚ ਛੋਟਾ ਜਿਹਾ ਦਿਲ ਧੱਕ-ਧੱਕ ਖੜਕਣ ਲੱਗ ਪੈਂਦਾ। ਖੇਡੇ ਵਾਲਾ ਸਾਡੇ ਵਿੱਚੋਂ ਕਿਸੇ ਮੁੰਡੇ ਨੂੰ ਰਿੱਛ ਦੀ ਕੰਡ ਉੱਤੇ ਬਿਠਾਉਣ ਦਾ ਇੱਕ ਪੈਸਾ ਲੈਂਦਾ। ਮੇਰੀ ਮਾਂ ਘੱਗਰੀ ਸੰਭਾਲਦੀ ਦੌੜੀ ਹੋਈ ਆਉਂਦੀ, "ਨਾ ਪੁੱਤ, ਤੂੰ ਨਾ ਚੜ੍ਹੀਂ। ਜਨੌਰ ਐ ਆਖ਼ਰ ਨੂੰ। ਜੇ ਚੰਬਲ ਗਿਆ ਤਾਂ ਰਿੱਛ ਵਾਲੇ ਦਾ ਪਿਓ ਵੀ ਤੈਨੂੰ ਉਸ ਦੀਆਂ ਤਿੱਖੀਆਂ ਨਹੁੰਦਰਾਂ ਤੋਂ ਨਹੀਂ ਬਚਾ ਸਕੂ। ਰਿੱਛ ਦਾ ਜੱਫਾ ਬੁਰਾ, ਭਾਵੇਂ ਲੱਖ ਡਾਂਗਾਂ ਮਾਰੋ, ਵੈਰੀ ਖਾਏ ਬਾਝੋਂ ਨਹੀਂ ਛੱਡਦਾ।" ਜੰਮਣੀ ਤੇ ਸੋਧਾਂ ਖੇਡਾਂ ਵਾਲੇ ਰਿੱਛ ਦੀ ਧੌਣ ਦਾ ਵਾਲ ਮੰਗਣ ਆਉਂਦੀਆਂ। ਉਹਨਾਂ ਦਾ ਖ਼ਿਆਲ ਸੀ ਕਿ ਤੜਾਗੀ ਵਿੱਚ ਪਰੋਏ ਤੋਂ ਨਿਆਣਾ ਬਿਮਾਰ ਨਹੀਂ ਹੁੰਦਾ ਤੇ ਚਰਮਖ ਨੂੰ ਬੰਨ੍ਹਣ ਨਾਲ ਤਕਲਾ ਠੀਕ ਰਹਿੰਦਾ ਹੈ। ਰਿੱਛ ਵਾਲਾ ਇੱਕ-ਇੱਕ ਰੋਟੀ ਬਦਲੇ ਇੱਕ-ਇੱਕ ਵਾਲ ਦੇ ਦਿੰਦਾ। ਜਦੋਂ ਖੇਡਾਂ ਖ਼ਤਮ ਹੋ ਜਾਂਦੀਆਂ, ਉਹ ਲੋ, ਉਹ ਲੋ ਕਰਦੇ ਅਸੀਂ ਰਿੱਛ ਦੇ ਪਿੱਛੇ-ਪਿੱਛੇ ਪੈਂਦੇ। ਕਦੇ-ਕਦੇ ਰਿੱਛ ਝੱਗ ਨਾਲ ਭਰੀ ਹੋਈ ਬੂਥੀ ਇੱਕਦਮ ਭੰਗਾਵ ਕੇ ਖਾਲੀ ਹਵਾ ਨੂੰ ਵੱਢ ਖਾਂਦਾ। ਅਸੀਂ ਡਰ ਕੇ ਪਿਛਾਂਹ ਹਟ ਜਾਂਦੇ ਤੇ ਤਾੜੀ ਮਾਰਨ ਲੱਗ ਪੈਂਦੇ। ਗਲੀ ਦੇ ਭੌਂਕਦੇ ਹੋਏ ਕੁੱਤਿਆਂ ਨਾਲ ਰਲ ਕੇ ਅਸੀਂ ਮਦਾਰੀ ਤੇ ਰਿੱਛ ਨੂੰ ਗੁਆੜ ਤੋਂ ਬਾਹਰ ਤੀਕ ਛੱਡ ਆਉਂਦੇ। ਜੇਠ-ਹਾੜ੍ਹ ਦੀ ਧੁੱਪ ਵਿੱਚ ਜਦ ਸਭ ਲੋਕ ਅੰਦਰ ਸੁੱਤੇ ਪਏ ਹੁੰਦੇ ਤਾਂ ਜੱਟ ਖੇਡ ਖੇਤ ਛੱਡ ਕੇ ਹਥਾਈ ਵਿੱਚ ਮੰਜੀਆਂ ਉੱਤੇ ਲੇਟੇ ਪਏ ਹੁੰਦੇ, ਤਾਂ ਅਸੀਂ ਕੰਧਾਂ ਤੇ ਘਰਾਂ ਦੀ ਛਾਂ ਹੇਠ ਹੀਲੋ-ਹੀਲੋ ਖੇਡਣ ਲੱਗ ਪੈਂਦੇ। ਸਾਡੇ ਗੁਆਂਢ ਵਿੱਚ ਇੱਕ ਬਾਬੂ ਨਵਾਂ-ਨਵਾਂ ਬਦਲ ਕੇ ਆਇਆ ਸੀ। ਉਸ ਦੀ ਧੀ ਰਾਮ ਪਿਆਰੀ। ਮੈਂ ਤੇ ਕੇਵਲ ਇੱਕ ਪਾਸੇ ਹੁੰਦੇ ਅਤੇ ਟੇਕੂ, ਪ੍ਰਤਾਪ ਤੇ ਜੀਤੋ ਦੂਜੇ ਪਾਸੇ। ਗਲੀ ਦੀਆਂ ਸਾਰੀਆਂ ਕੰਧਾਂ ਕਾਲੀਆਂ ਬਰੀਕ-ਬਰੀਕ ਲੀਕਾਂ ਨਾਲ ਭਰ ਜਾਂਦੀਆਂ।
ਰਾਮ ਪਿਆਰੀ ਅਜਿਹੀਆਂ ਅਨੋਖੀਆਂ ਥਾਵਾਂ ਉੱਤੇ ਲੁਕੋ ਬਹਿੰਦੀ, ਲੀਕਾਂ ਬਹਿੰਦੀ ਕਿ ਦੂਜੀ ਧਿਰ ਨੂੰ ਉੱਥੋਂ ਮਿਟਾਉਣ ਦਾ ਖ਼ਿਆਲ ਹੀ ਨਾ ਆਉਂਦਾ। ਜੈਕੁਰ ਨੈਣ ਦੇ ਹਾਰੇ ਦਾ ਚਾਪੜ, ਮੂਧਾ ਪਿਆ ਬੱਠਲ, ਗੋਤਾਮਾਰ ਲਾਉਣ ਵਾਲੀ ਖੁਰਲੀ, ਸਭਨਾਂ ਨੂੰ ਉਹ ਕਾਹਲੀ-ਕਾਹਲੀ ਨਿੱਕੇ-ਨਿੱਕੇ ਟਿਮਕਣਿਆਂ ਨਾਲ ਭਰ ਦਿੰਦੀ। ਕਈ ਵਾਰੀ ਉਹ ਮੇਰੇ ਪੜ੍ਹਨ ਦੇ ਕਮਰੇ ਵਿੱਚ ਆ ਬੈਠਦੀ, ਮੇਰੀ ਕਾਪੀ ਉੱਤੇ ਪਿਲਸਣ ਨਾਲ ਫੁੱਲ ਬਣਾਉਂਦੀ ਰਹਿੰਦੀ। ਮੈਨੂੰ ਕਿਤਾਬਾਂ ਉੱਤੇ ਸਵਾਲ ਕੱਢਦੇ ਦੇਖ ਕੇ ਕਦੀ ਨਿਰਾਸ਼ ਨਹੀਂ ਸੀ ਹੁੰਦੀ, ਸਗੋਂ ਇੱਕ ਸਟੂਲ ਉੱਤੇ ਬੈਠੀ ਮੈਨੂੰ ਇਸ ਤਰ੍ਹਾਂ ਤੱਕਦੀ ਰਹਿੰਦੀ ਜਿਵੇਂ ਮੈਂ ਬ੍ਰਹਿਮੰਡ ਦੀਆਂ ਗੁੰਝਲਾਂ ਹੱਲ ਕਰ ਰਿਹਾ ਹੁੰਦਾ ਹਾਂ। ਉਹ ਮੇਰੀ ਦਵਾਤ ਵਿੱਚ ਦੌੜ ਕੇ ਪਾਣੀ ਪਾਉਂਦੀ, ਪਿਲਸਣ ਘੜ ਦਿੰਦੀ ਤੇ ਸਿਆਹੀ ਚੂਸ ਲੈ ਕੇ ਤਿਆਰ ਕਰ ਦਿੰਦੀ। ਤਿਆਰ ਬੈਠੀ ਰਹਿੰਦੀ ਕਿ ਕਦੇ ਮੈਂ ਸਫ਼ੇ ਨੂੰ ਖ਼ਤਮ ਕਰਾਂ ਤੇ ਕਦ ਉਹ ਇਸ ਨੂੰ ਗਿੱਲੇ ਅੱਖਰਾਂ ਉੱਤੇ ਠੱਪ ਦੇਵੇ। ਕਦੇ-ਕਦੇ ਮੇਰੀ ਮਾਂ ਉੱਨ ਤੁੰਮਦੀ ਹੋਈ ਮੇਰੇ ਕਮਰੇ ਵਿੱਚ ਆ ਪੈਰ ਪਾਉਂਦੀ ਤਾਂ ਉਸ ਨੂੰ ਦੇਖ ਲੈਂਦੀ ਤਾਂ ਬੜੇ ਗੁੱਸੇ ਹੁੰਦੀ, "ਤੂੰ ਕੀ ਕਰਦੀ ਐਂ ਇੱਥੇ? ਚੱਲ ਕੁੜੀਏ, ਖੇਡ ਜਾ ਕੇ, ਨਿਆਣਾ ਕੰਮ ਕਰਦਾ ਏ।" ਉਹ ਆਪਣੀਆਂ ਵੱਡੀਆਂ-ਵੱਡੀਆਂ ਬਦਾਮੀ ਅੱਖਾਂ ਉੱਪਰ ਚੁੱਕ ਕੇ ਆਖਦੀ, "ਮੈਂ ਕਿਹੜਾ ਇਸ ਨੂੰ ਕੁਝ ਕਹਿੰਦੀ ਹਾਂ।" ਪਰ ਮਾਂ ਰਾਮ ਪਿਆਰੀ ਵੱਲ ਘੂਰ ਕੇ ਕਹਿੰਦੀ, "ਜਾ, ਮੇਰੀ ਤੇਰੀ ਮਾਂ ਤੈਨੂੰ ਭਾਲਦੀ ਫਿਰਦੀ ਸੀ। ਇੰਨੇ ਨੂੰ ਬਲਵੰਤ ਕੰਮ ਮੁਕਾ ਕੇ ਆ ਜਾਊ।" ਉਹ ਆਪਣੀ ਚੁੰਨੀ ਦਾ ਪੱਲਾ ਦੰਦਾਂ ਵਿੱਚ ਲੈ ਕੇ ਹੌਲੀ-ਹੌਲੀ ਤੁਰਦੀ ਚਲੀ ਜਾਂਦੀ। ਇੱਕ ਦਿਨ ਉਸ ਦੇ ਜਾਣ ਪਿੱਛੋਂ ਮਾਂ ਨੇ ਮੈਨੂੰ ਆਖਿਆ, "ਇਸ ਨੂੰ ਨਾ ਆਉਣ ਦਿਆ ਕਰ, ਇਸ ਕੁੜੀ ਦੀ ਝੱਕਣੀ ਠੀਕ ਨਹੀਂ।" ਮੈਂ ਹੋਲਡਰ ਦਾ ਡੱਬਾ ਭਰ ਕੇ ਕੁਝ ਲਿਖਣ ਲੱਗਾ ਸਾਂ। ਮੇਰੀਆਂ ਉਂਗਲਾਂ ਥਿੜਕ ਗਈਆਂ ਤੇ ਸਿਆਹੀ ਸਫ਼ੇ ਉੱਤੇ ਖਿੰਡ ਗਈ। ਮੈਂ ਆਖਿਆ, "ਮਾਂ, ਤੂੰ ਹਮੇਸ਼ਾ ਰਾਮ ਪਿਆਰੀ ਉੱਤੇ ਲੱਗਦੀ ਰਹਿੰਦੀ ਐਂ। ਕੀ ਖੋਟ ਹੈ ਉਸ ਵਿੱਚ? ਉਹ ਮੈਨੂੰ ਬੜੀ ਪਿਆਰੀ ਲੱਗਦੀ ਹੈ।" ਬੇਸਮਝੀ ਵਿੱਚ ਮੈਨੂੰ ਪਤਾ ਨਾ ਸੀ ਕਿ ਮੈਂ ਕੀ ਆਖ ਦਿੱਤਾ। ਇਸ ਦਾ ਗਿਆਨ ਉਸੇ ਵੇਲੇ ਹੋਇਆ ਜਦੋਂ ਮਾਂ ਦੀਆਂ ਪੰਜੇ ਉਂਗਲਾਂ ਮੇਰੀ ਗੱਲ੍ਹ ਉੱਤੇ ਉੱਘੜ ਆਈਆਂ। "ਠਹਿਰ ਡੁੱਬ ਜਾਣਿਆ, ਹੁਣੇ ਤੂੰ ਪਿਆਰ ਦੀਆਂ ਗੱਲਾਂ ਕਰਦਾ ਐਂ। ਆਉਣ ਦੇ ਤੇਰੇ ਪਿਓ ਨੂੰ, ਨਾ ਸੋਟੀਆਂ ਨਾਲ ਕੁਟਵਾਇਆ ਤਾਂ।" ਮਾਂ ਇਸ ਤਰ੍ਹਾਂ ਬੋਲਦੀ ਬਾਹਰ ਚਲੀ ਗਈ ਤੇ ਮੈਂ ਬਹੁਤ ਚਿਰ ਬੈਠਾ ਰੋਂਦਾ ਰਿਹਾ। ਉਸ ਮਗਰੋਂ ਰਾਮ ਪਿਆਰੀ ਕਦੇ ਸਾਡੇ ਘਰ ਨਹੀਂ ਆਈ। ਇੱਕ ਦੁਪਹਿਰ ਜਦ ਮਾਂ ਦੁੰਨੇ ਦੀ ਭੈਣ ਨੂੰ ਸਟੇਸ਼ਨ ਉੱਤੇ ਗੱਡੀ ਚੜ੍ਹਾਉਣ ਗਈ ਸੀ ਤਾਂ ਮੈਂ ਆਪਣੇ ਕਮਰੇ 'ਚ ਇਕੱਲਾ ਬੈਠਾ ਕਮੀਜ਼ ਦੇ ਬਟਨ ਲਾ ਰਿਹਾ ਸਾਂ। ਕਿਸੇ ਨੇ ਹੌਲੀ-ਹੌਲੀ ਬੂਹਾ ਖੋਲ੍ਹਿਆ। "ਕੌਣ ਹੈ?" "ਪਿਆਰੀ।" ਉਹ ਆ ਕੇ ਉਸੇ ਪੁਰਾਣੇ ਸਟੂਲ 'ਤੇ ਬੈਠ ਗਈ। "ਕੀ ਕਰਦਾ ਏਂ?" "ਬਟਨ ਲਾਉਂਦਾ ਹਾਂ।" "ਤੈਥੋਂ ਨਹੀਂ ਲੱਗਣੇ।" ਉਸ ਆਖਿਆ, "ਲਿਆ ਮੈਂ ਲਾ ਦਿਆਂ।" ਮੈਂ ਸੂਈ ਧਾਗਾ ਉਸ ਨੂੰ ਫੜਾ ਦਿੱਤਾ। ਮੰਜੇ ਉੱਤੇ ਉਹ ਮੇਰੇ ਕੋਲ ਬੈਠ ਗਈ ਅਤੇ ਮੇਰੇ ਗਲਮੇ ਦਾ ਬਟਨ ਲਾਉਣ ਲੱਗੀ। ਮੈਂ ਪੁੱਛਿਆ, "ਪਿਆਰੀ, ਤੂੰ ਹੁਣ ਸਾਡੇ ਘਰ ਕਦੇ ਨਹੀਂ ਆਈ?" ਉਸ ਨੇ ਇਸ ਦਾ ਕੁਝ ਉੱਤਰ ਨਾ ਦਿੱਤਾ, ਸਗੋਂ ਬਟਨ ਦੇ ਭੀੜੇ ਛੇਕਾਂ ਵਿੱਚ ਸੂਈ ਸੂਤਦੀ ਪਤਾ ਨਹੀਂ ਬੈਠੀ ਕੀ ਸੋਚਦੀ ਸੀ। ਮੈਂ ਉਸ ਦੇ ਸਿਉਂਦੇ ਹੱਥ ਨੂੰ ਠੱਲ੍ਹ ਕੇ ਆਖਿਆ, "ਤੂੰ ਬੋਲਦੀ ਕਿਉਂ ਨਹੀਂ? ਇੰਨੇ ਦਿਨ ਕਿਉਂ ਨਹੀਂ ਆਈ?" ਗਲੀ ਦੇ ਮੋੜ ਉੱਤੇ ਆਉਂਦਿਆਂ ਤੀਵੀਆਂ ਵਿੱਚ ਮੇਰੀ ਮਾਂ ਦਾ ਬੋਲ ਸੁਣਾਈ ਦਿੱਤਾ। ਰਾਮ ਪਿਆਰੀ ਨੇ ਝੱਟ ਬਟਨ ਛੱਡ ਦਿੱਤਾ। ਉਹ ਬਗੈਰ ਕੁਝ ਆਖੇ ਉਸੇ ਤਰ੍ਹਾਂ ਚਲੀ ਗਈ ਅਤੇ ਮੈਂ ਤੇਜ ਰਾਮ ਦੇ ਹਿਸਾਬ ਵਿੱਚੋਂ ਨਫ਼ਾ-ਨੁਕਸਾਨ ਦੇ ਸਵਾਲ ਕੱਢਣੇ ਸ਼ੁਰੂ ਕਰ ਦਿੱਤੇ। ਦੂਜੇ ਦਿਨ ਮੈਂ ਗਲੀ ਵਿੱਚੋਂ ਦੋ ਗੱਡੇ ਸਮਾਨ ਦੇ ਭਰੇ ਲੱਦੇ ਤੱਕੇ। ਮੈਂ ਮਾਂ ਨੂੰ ਪੁੱਛਿਆ, "ਇਹ ਕੀਹਦਾ ਕਾਠ-ਕੁਆੜ ਲੱਦਿਆ ਜਾਂਦਾ ਏ?" "ਤੈਨੂੰ ਪਤਾ ਨਹੀਂ, ਪਿਆਰੀ ਦੇ ਬਾਬੂ ਦੀ ਬਦਲੀ ਹੋ ਗਈ ਹੈ ਤੇ ਉਹ ਅੱਜ ਜਾ ਰਹੇ ਹੈ।" ਧੰਨਵਾਦ।